ਸੋ ਵੇਦ ਚਾਰ ਉਚਾਰ ਕੈ। ਉਸ ਬ੍ਰਾਹਮਣ ਨੇ ਚੌਹਾਂ ਵੇਦਾਂ ਨੂੰ ਚੰਗੀ ਤਰ੍ਹਾਂ ਉਚਾਰ ਕੇ ਸੁਣਿਓ ਨਿਪੰ ਸੁਧਾਰ ਕੈ ਰਾਜੇ ਨੂੰ ਸੁਣਾਇਆ। ਬੁਲਾਏ ਬਿਪ ਕੋ ਲਿਓ। ਰਾਜੇ ਨੇ ਬ੍ਰਾਹਮਣ ਨੂੰ ਆਪਣੇ ਕੋਲ ਬੁਲਾ ਲਿਆ। ਮਲਯਾਗਰ ਮੁੜਕਾ ਦਿਓ ਅਤੇ ਚੰਦਨ ਦੀ ਲੱਕੜੀ ਦੀ ਬਣੀ ਪੀੜ੍ਹੀ ਬੈਠਣ ਨੂੰ ਦਿੱਤੀ। ਪਦਾਰਗ ਦੀਪ ਦਾਨ ਦੈ। ਰਾਜੇ ਨੇ ਬ੍ਰਾਹਮਣ ਦੇ ਪੈਰ ਧੋਤੇ ਅਤੇ ਆਰਤੀ ਉਤਾਰੀ। ਪ੍ਰਦਛਣਾ ਅਨੇਕ ਕੈ ਅਤੇ ਅਨੇਕ ਵਾਰ ਪ੍ਰਦਖਣਾ ਕੀਤੀ। ਕਰੋੜ ਦਛਣਾ ਦਈ। ਫਿਰ ਕਰੋੜਾਂ ਦਛਣਾ ਦਿੱਤੀਆਂ। ਨਾ ਹਾਥ ਬਿਪ ਨੈ ਲਈ। ਪਰ ਬ੍ਰਾਹਮਣ ਨੇ ਕਿਸੇ ਨੂੰ ਹੱਥ ਤੱਕ ਨਾ ਲਾਇਆ। ਕਹਿਓ ਨਾ ਮੋਰ ਕਾਜ ਹੈ। ਬ੍ਰਾਹਮਣ ਨੇ ਕਿਹਾ ਕਿ ਇਹ ਮੇਰੇ ਕਿਸੇ ਕੰਮ ਨਹੀਂ। ਮਿਥਿਆ ਇਹ ਤੋਰ ਸਾਜ ਹੈ। ਇਹ ਤੇਰੇ ਸਾਰੇ ਸਾਜ ਮਿਥਿਆ ਹਨ। ਅਢਾਏ ਪਾਵ ਭੂਮ ਦੈ। ਮੈਨੂੰ ਢਾਈ ਕਦਮ ਭੂਮੀ ਪ੍ਰਦਾਨ ਕਰ। ਬਸੇਖ ਪੂਰ ਕੀਰਤ ਲੈ। ਉਸ ਦੇ ਫਲ ਵਜੋਂ ਹੇ ਰਾਜਨ ਵਿਸ਼ੇਸ਼ ਯੱਗ ਅਰਜਿਤ ਕਰ। ਚੌਪਈ। ਜਬ ਦਿਜ ਐਸ ਬਖਾਨੀ ਬਾਨੀ। ਜਦੋਂ ਬ੍ਰਾਹਮਣ ਨੇ ਇਸ ਤਰ੍ਹਾਂ ਗੱਲ ਕਹੀ, ਭੂਪਤ ਸਹਿਤ ਨਾ ਜਾਣਿਓ ਰਾਨੀ। ਤਾਂ ਰਾਣੀ ਸਮੇਤ ਰਾਜੇ ਨੇ ਇਸ ਦੇ ਭੇਤ ਨੂੰ ਨਾ ਸਮਝਿਆ। ਪੈਰ ਅਟਾਏ ਭੂਮ ਦੇ ਕਹੀ। ਸ਼੍ਰੇਸ਼ਠ ਬ੍ਰਾਹਮਣ ਨੇ ਢਾਈ ਕਦਮ ਦੇਣ ਲਈ ਕਿਹਾ। ਦ੍ਰਿੜ ਕਰ ਬਾਤ ਦਿਜੋ ਤਮ ਗਹੀ। ਉਸ ਗੱਲ ਨੂੰ ਦ੍ਰਿੜਤਾ ਪੂਰਵਕ ਫੜ ਲਿਆ। ਦਿਜਬਰ ਸੁਕਰ ਹੁਤੋ ਨਿਪ ਤੀਰਾ। ਉਸ ਵੇਲੇ ਰਾਜ ਪੁਰੋਹਿਤ ਸ਼ੁਕਰਾਚਾਰੀਆ ਰਾਜੇ ਕੋਲ ਸੀ। ਜਾਣ ਗਇਓ ਸਭ ਭੇਦ ਵਜ਼ੀਰਾ। ਉਹ ਵਜ਼ੀਰ ਰੂਪ ਪੁਰੋਹਿਤ ਸਾਰਾ ਭੇਦ ਸਮਝ ਗਿਆ। ਜਿਉ ਜਿਉ ਦੇਨ ਪ੍ਰਿਥਵੀ ਨਿਪ ਕਹੈ। ਜਿਵੇਂ ਜਿਵੇਂ ਰਾਜਾ ਪ੍ਰਿਥਵੀ ਦੇਣ ਦੀ ਗੱਲ ਕਹਿੰਦਾ, ਤਿਮ ਤਿਮ ਨਾਹੇ ਪੁਰੋਹਿਤ ਗਹਿ। ਤਿਵੇਂ ਤਿਵੇਂ ਪੁਰੋਹਿਤ ਨਾ ਨਾ ਕਹੀ ਜਾਂਦਾ। ਜਬ ਨਿਪ ਦੇਨ ਧਰਾ ਮਨ ਕੀਨਾ। ਜਦੋਂ ਰਾਜੇ ਨੇ ਧਰਤੀ ਦੇਣ ਦਾ ਮਨ ਬਣਾਇਆ, ਤਬ ਹੀ ਉੱਤਰ ਸੁਕਰ ਇਮ ਦੀਨਾ। ਤਦੋਂ ਸ਼ੁਕਰਾਚਾਰੀਆ ਨੇ ਇੰਜ ਉੱਤਰ ਦਿੱਤਾ। ਲਗ ਦਿਜ ਜਾਹੇ ਨਾ ਭੂਪ ਪਛਾਨੋ। ਹੇ ਰਾਜਨ, ਇਸ ਨੂੰ ਨਿੱਕਾ ਜਿਹਾ ਬ੍ਰਾਹਮਣ ਨਾ ਸਮਝੋ। ਬਿਸ਼ਨ ਅਵਤਾਰ ਇਸੀ ਕਰ ਮਾਨੋ।
ਇਸ ਨੂੰ ਵਿਸ਼ਨੂੰ ਦਾ ਅਵਤਾਰ ਕਰਕੇ ਮੰਨੋ। ਸੁਨਤ ਬਚਨ ਦਾਨਵ ਸਭ ਹਸੇ। ਸ਼ੁਕਰਾਚਾਰਿਆ ਦੀ ਗੱਲ ਸੁਣ ਕੇ ਸਾਰੇ ਦੈਂਤ ਹੱਸਣ ਲੱਗ ਪਏ। ਉਚਰਤ ਸ਼ੁਕਰ ਕਹਾਂ ਘਰ ਬਸੇ। ਅਤੇ ਕਹਿਣ ਲੱਗੇ, ਸ਼ੁਕਰ ਜੀ, ਤੁਹਾਡੀ ਸੁਰਤ ਕਿਸ ਥਾਂ ਟਿਕੀ ਹੈ? ਸਸਿਕ ਸਮਾਨ ਨਾ ਦਿਜ ਮਹਿ ਮਾਸਾ। ਇਸ ਬ੍ਰਾਹਮਣ ਵਿੱਚ ਸਹੇ ਜਿੰਨਾ ਵੀ ਮਾਸ ਨਹੀਂ ਹੈ। ਕਸ ਕਰ ਹੈ ਇਹ ਜੱਗ ਬਿਨਾਸਾ। ਇਹ ਕਿਸ ਤਰ੍ਹਾਂ ਯੱਗ ਦਾ ਨਾਸ਼ ਕਰ ਦੇਵੇਗਾ? ਦੋਹਰਾ। ਸ਼ੁਕਰੋ ਬਾਚ। ਸ਼ੁਕਰ ਨੇ ਕਿਹਾ, ਜਿਮ ਚਿਨਗਾਰੀ ਅਗਨ ਕੀ ਗਿਰਤ ਸਗਨ ਬਨ ਮਾਹੇ। ਹੇ ਰਾਜਨ, ਜਿਵੇਂ ਅਗਨੀ ਦੀ ਨਿੱਕੀ ਜਿਹੀ ਚਿੰਗਾਰੀ ਸੰਘਣੇ ਬਣ ਵਿੱਚ ਡਿੱਗ ਪਏ। ਅਧਿਕ ਤਨਿਕ ਤੇ ਹੋਤ ਹੈ ਤਿਮ ਦਿਜ ਬਰ ਨਰ ਨਾਹੇ। ਉਹ ਥੋੜੀ ਤੋਂ ਜ਼ਿਆਦਾ ਹੋ ਜਾਂਦੀ ਹੈ। ਉਸੇ ਤਰ੍ਹਾਂ ਦੀ ਸਥਿਤੀ ਇਸ ਬ੍ਰਾਹਮਣ ਦੀ ਹੈ। ਚੌਪਈ। ਹਸ ਭੂਪਤ ਇਹ ਬਾਤ ਬਖਾਨੀ। ਬਲੀ ਰਾਜੇ ਨੇ ਹੱਸ ਕੇ ਇਹ ਗੱਲ ਕਹੀ। ਸੁਨਹੁ ਸ਼ੁਕਰ ਤੁਮ ਬਾਤ ਨਾ ਜਾਣੀ। ਹੇ ਸ਼ੁਕਰ ਸੁਣ, ਤੂੰ ਇਸ ਗੱਲ ਦਾ ਭੇਤ ਨਹੀਂ ਪਾਇਆ। ਫੁਨ ਇਹ ਸਮੋ ਸਭੋ ਛਲ ਜੈ ਹੈ। ਇਹ ਸਮਾਂ ਫਿਰ ਹੱਥੋਂ ਨਿਕਲ ਜਾਵੇਗਾ। ਹਰ ਸੋ ਫੇਰ ਨਾ ਪਿਛਕ ਐ ਹੈ। ਕਿਉਂਕਿ ਹਰ ਵਰਗਾ ਕੋਈ ਮੰਗਤਾ ਮੁੜ ਕੇ ਨਹੀਂ ਆ ਸਕੇਗਾ। ਮਨ ਮੈਂ ਬਾਤ ਇਹ ਠਹਿਰਾਈ। ਰਾਜੇ ਨੇ ਮਨ ਵਿੱਚ ਇਹ ਧਾਰਨਾ ਬਣਾ ਲਈ। ਮਨ ਮੋ ਧਰੀ ਨਾ ਕਿਸੂ ਬਤਾਈ। ਅਤੇ ਆਪਣੇ ਮਨ ਵਿੱਚ ਹੀ ਰੱਖੀ, ਕਿਸੇ ਨੂੰ ਵੀ ਨਾ ਦੱਸੀ। ਪ੍ਰਿਤ ਤੇ ਮਾਗ ਕਮੰਡਲ ਏਸਾ। ਨੌਕਰ ਤੋਂ ਜਲ ਦਾ ਕਮੰਡਲ ਮੰਗਵਾ ਕੇ ਲਗਿਓ ਦਾਨ ਤਿਹ ਦੇਨ ਨਰੇਸਾ। ਰਾਜਾ ਦਾਨ ਦੇਣ ਲੱਗਿਆ। ਸ਼ੁਕਰ ਬਾਤ ਮਨ ਮੋ ਪਹਿਚਾਨੀ। ਸ਼ੁਕਰਾਚਾਰਿਆ ਨੇ ਇਸ ਗੱਲ ਨੂੰ ਮਨ ਵਿੱਚ ਸਮਝ ਲਿਆ। ਭੇਦ ਨਾ ਲਹਿਤ ਭੂਪ ਅਗਿਆਨੀ। ਅਤੇ ਵਿਚਾਰਨ ਲੱਗਾ ਕਿ ਨਾ ਸਮਝ ਰਾਜਾ ਇਸ ਭੇਦ ਨੂੰ ਨਹੀਂ ਜਾਣਦਾ। ਧਾਰ ਮਕਰ ਕੇ ਜਾਰ ਸਰੂਪਾ। ਸ਼ੁਕਰਾਚਾਰਿਆ ਨੇ ਮੱਕੜੀ ਦੇ ਜਾਲੇ ਦਾ ਰੂਪ ਧਾਰਿਆ। ਪੈਠਿਓ ਮੱਧ ਕਮੰਡਲ ਭੂਪਾ। ਅਤੇ ਰਾਜੇ ਦੇ ਕਮੰਡਲ ਦੀ ਟੂਟੀ ਵਿੱਚ ਬੈਠ ਗਿਆ। ਨਿਪ ਬਰ ਪਾਨ ਸੁਰਾਹੀ ਲਈ। ਰਾਜੇ ਨੇ ਆਪਣੇ ਹੱਥ ਵਿੱਚ ਕਮੰਡਲ ਫੜ ਲਿਆ। ਦਾਨ ਸਮੈ ਦਿਜ ਬਰ ਕੀ ਪਈ। ਬ੍ਰਾਹਮਣ ਨੂੰ ਦਾਨ ਦੇਣ ਦੀ ਘੜੀ ਆ ਗਈ। ਦਾਨ ਹੇਤ ਜਬ ਹਾਥ ਚਲਾਇਓ। ਜਦੋਂ ਰਾਜੇ ਨੇ ਦਾਨ ਦੇਣ ਲਈ ਹੱਥ ਅੱਗੇ ਕੀਤਾ। ਨਿਕ ਸਨੀਰ ਕਰ ਤਾਹੇ ਨਾ ਆਇਓ।
ਪਰ ਕਮੰਡਲ ਵਿੱਚੋਂ ਪਾਣੀ ਨਿਕਲ ਕੇ ਰਾਜੇ ਦੇ ਹੱਥ ਵਿੱਚ ਨਾ ਆਇਆ। ਤੋਮਰ ਛੰਦ। ਚਮਕਿਓ ਤਬੈ ਦਿਜਰਾਜ। ਤਦੋਂ ਸ੍ਰੇਸ਼ਟ ਬ੍ਰਾਹਮਣ ਭੜਕ ਉੱਠਿਆ ਅਤੇ ਕਹਿਣ ਲੱਗਾ, ਕਰੀਐ ਨਿਰਪੇਸ ਇਲਾਜ। ਰਾਜਨ, ਇਸ ਦਾ ਉਪਾਅ ਕਰੋ। ਤਿਨਕਾ ਮਿਲੈ ਇਹ ਬੀਚ। ਬ੍ਰਾਹਮਣ ਨੇ ਮਨ ਵਿੱਚ ਵਿਚਾਰ ਕੀਤਾ ਕਿ ਜੇ ਟੂਟੀ ਵਿੱਚ ਤੀਲਾ ਫੇਰਿਆ ਜਾਵੇ, ਇੱਕ ਚੱਛ ਹੁਐ ਹੈ ਨੀਚ, ਤਾਂ ਦੁਸ਼ਟ ਸ਼ੁਕਰਾਚਾਰਿਆ ਇੱਕ ਅੱਖ ਵਾਲਾ ਹੋ ਜਾਏਗਾ। ਤਿਨਕਾ ਨਿਰਪਤ ਕਰ ਲੀਨ। ਰਾਜੇ ਨੇ ਹੱਥ ਵਿੱਚ ਤੀਲਾ ਫੜਿਆ, ਭੀਤਰ ਕਮੰਡਲ ਦੀਨ, ਅਤੇ ਕਮੰਡਲ ਦੀ ਟੂਟੀ ਵਿੱਚ ਫੇਰ ਦਿੱਤਾ। ਸੁਕਰ ਆਖ ਲੱਗਿਆ ਜਾਏ। ਉਹ ਸ਼ੁਕਰਾਚਾਰਿਆ ਦੀ ਅੱਖ ਵਿੱਚ ਜਾ ਲੱਗਾ। ਇੱਕ ਚੱਛ ਭਇਓ ਦਿਜ ਰਾਏ। ਉਸ ਨਾਲ ਸ਼ੁਕਰਾਚਾਰਿਆ ਇੱਕ ਅੱਖ ਵਾਲਾ ਹੋ ਗਿਆ। ਨੇਤਰ ਤੇ ਜੋ ਗਿਰਿਓ ਨੀਰ। ਸ਼ੁਕਰ ਦੀ ਅੱਖ ਤੋਂ ਜੋ ਜਲ ਨਿਕਲਿਆ ਸੀ, ਸੋਈ ਲਿਓ ਕਰ ਦਿਜ ਬੀਰ। ਉਹੀ ਉਸ ਸ੍ਰੇਸ਼ਟ ਬ੍ਰਾਹਮਣ ਨੇ ਲੈ ਲਿਆ। ਕਰ ਨੀਰ ਚੁਵਨ ਨਾ ਦੀਨ। ਸ਼ੁਕਰ ਨੇ ਆਪਣੀ ਅੱਖ ਅੰਨੀ ਕਰਵਾ ਲਈ, ਪਰ ਪਾਣੀ ਨਾ ਚੋਣ ਦਿੱਤਾ। ਇਮ ਸੁਆਮ ਕਾਰਜ ਕੀਨ। ਇਸ ਤਰ੍ਹਾਂ ਆਪਣੇ ਸੁਆਮੀ ਦਾ ਕਾਰਜ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।